ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਅੱਜ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਹੋਵੇਗੀ ਤੇ ਮੋਸਟ ਇੰਪੋਰਟੈਂਟ ਆ ਸਾਰਾ ਵਿਆਕਰਨ ਦਾ ਇੱਕ ਟੌਪਿਕ ਜਿਹੜਾ ਹੈਗਾ, ਉਸ ਤੇ ਆਪਾਂ ਅੱਜ ਇੱਕ ਡਿਸਕਸ਼ਨ ਕਰਨ ਜਾ ਰਹੇ ਹਾਂ MCQ ਦੇ ਥਰੂ। ਸੋ ਸਭ ਤੋਂ ਪਹਿਲਾਂ ਆਪਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕੁਝ ਚੰਗੇ ਵਿਚਾਰ ਦੇਖਦੇ ਹਾਂ ਬਈ। ਜੇਕਰ ਕਾਮਯਾਬ ਹੋਣ ਦਾ ਜਨੂੰਨ ਸਿਰ ਤੇ ਹੈ ਤਾਂ ਮੁਸ਼ਕਲਾਂ ਤੁਹਾਨੂੰ ਨਹੀਂ ਰੋਕ ਸਕਦੀਆਂ। ਜੇਕਰ ਤੁਸੀਂ ਕਾਮਯਾਬ ਹੋਣ ਲਈ ਆਪਣੀ ਹਮੇਸ਼ਾ ਤਤਪਰਤਾ ਕਾਇਮ ਰੱਖਦੇ ਹੋ ਤਾਂ ਤੁਹਾਨੂੰ ਕਦੇ ਵੀ ਕੋਈ ਮੁਸ਼ਕਲ ਨਹੀਂ ਲੱਗਣੀ। ਠੀਕ ਹੈ ਜੀ। ਸੋ ਵੇਖਦੇ ਹਾਂ ਆਪਾਂ ਅੱਜ ਦੇ ਪ੍ਰਸ਼ਨ ਕਿਹੋ ਜਿਹੇ ਨੇ ਸਾਡੇ ਕੋਲ। ਦੇਖੋ ਜੀ, ਅਸਲ ਦੇ ਵਿੱਚ ਅਸੀਂ ਇੱਕ ਟੌਪਿਕ ਵਿਸ਼ਰਾਮ ਚਿੰਨ੍ਹ ਹੈ, ਉਸੇ ਨੂੰ ਇਸ PDF ਜਾਂ ਕਹਿ ਲਓ PPT ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਵੀ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ, ਉਸ ਨੂੰ ਟਕਸਾਲੀ ਰੂਪ ਦੇਣ ਤੇ ਉਸ ਵਿੱਚ ਪੇਸ਼ ਕੀਤੇ ਗਏ ਵਿਚਾਰਾਂ ਸਰਲ ਤੇ ਸਪਸ਼ਟ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਕਿਸ ਦੀ ਹੁੰਦੀ ਹੈ? ਲਿਪੀ ਦੀ, ਧੁਨੀਆਂ ਦੀ, ਵਿਅੰਜਨਾਂ ਦੀ ਤੇ ਜਾਂ ਫਿਰ ਵਿਸ਼ਰਾਮ ਚਿੰਨ੍ਹਾਂ ਦੀ। ਤੇ ਇਹਨਾਂ ਦੇ ਵਿੱਚੋਂ ਕਿਸ ਦੀ ਜ਼ਰੂਰਤ ਹੁੰਦੀ ਹੈ? ਤਾਂ ਅਸੀਂ ਕਵਾਂਗੇ, 1 ਸੈਕਿੰਡ, ਚਲੋ ਬਾਈ, ਸੋ ਅਸੀਂ ਕਵਾਂਗੇ ਵਿਸ਼ਰਾਮ ਚਿੰਨ੍ਹਾਂ ਦੀ। ਡੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਵਿਸ਼ਰਾਮ ਚਿੰਨ੍ਹ ਇੱਥੇ ਕਿੰਨੀ ਤਰ੍ਹਾਂ ਦੇ ਹੁੰਦੇ ਆ? ਤਾਂ ਅਸੀਂ ਕਵਾਂਗੇ 13 ਤਰ੍ਹਾਂ ਦੇ। ਤੇ ਵਿਸ਼ਰਾਮ ਚਿੰਨ੍ਹ ਸ਼ਬਦ ਸ਼੍ਰੇਣੀ ਹੈ। ਵਿਸ਼ਰਾਮ ਚਿੰਨ੍ਹ ਕੀ ਹੈ? ਸ਼ਬਦ ਸ਼੍ਰੇਣੀ। ਹਾਂਜੀ, ਚਲੋ ਅਗਲਾ ਸਵਾਲ ਕਰਦੇ ਆਪਾਂ। ਜਿਹੜੇ ਚਿੰਨ੍ਹ ਠਹਿਰਾਓ ਜਾਂ ਅੜਕ ਨੂੰ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪ੍ਰਸ਼ਨ ਚਿੰਨ੍ਹ, ਕਾਮਾ ਜਾਂ ਡੰਡੀ ਜਾਂ ਫਿਰ ਵਿਸ਼ਰਾਮ ਚਿੰਨ੍ਹ। ਅਟਕ ਜਾਂ ਠਹਿਰਾਓ ਲਈ ਵੀ ਅਸੀਂ ਕੀ ਵਰਤਦੇ ਹਾਂ? ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਪ੍ਰਸ਼ਨ ਚਿੰਨ੍ਹ ਅਸੀਂ ਪ੍ਰਸ਼ਨ ਪੁੱਛਣ ਲਈ, ਕਾਮਾ ਅਸੀਂ ਛੋਟੇ ਠਹਿਰਾਓ ਦੇ ਲਈ ਤੇ ਡੰਡੀ ਅਸੀਂ ਪੂਰਨ ਠਹਿਰਾਓ ਦੇ ਲਈ ਵਰਤੋਂ ਕਰਦੇ ਹਾਂ। ਕੌਮੇ ਨੂੰ ਅਸੀਂ ਦੂਸਰਾ ਨਾਮ ਹੋਰ ਕੀ ਦਿੰਦੇ ਹਾਂ? ਕੌਮੇ ਨੂੰ ਅਸੀਂ ਦੂਸਰਾ ਨਾਮ ਅਲਪ ਵਿਸ਼ਰਾਮ ਚਿੰਨ੍ਹ ਦਿੰਦੇ ਹਾਂ, ਅਲਪ ਵਿਸ਼ਰਾਮ ਚਿੰਨ੍ਹ। ਠੀਕ ਹੈ। ਸੋ ਕੌਮਾ ਦੂਸਰਾ ਨਾਮ ਕੀ ਹੈ? ਅਲਪ ਵਿਸ਼ਰਾਮ ਚਿੰਨ੍ਹ। ਅਗਲੇ ਸਵਾਲ ਤੇ ਆ ਜਾਓ। ਪੁਰਾਣੀ ਪੰਜਾਬੀ ਵਿੱਚ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਸੀ?
ਕੌਮੇ ਦੀ, ਡੰਡੀ ਦੀ, ਦੁਬਿੰਦੀ ਦੀ, ਜੋੜਨੀ ਦੀ। ਤਾਂ ਪਿੱਛੇ ਅਸੀਂ ਵੇਖਿਆ ਸੀ ਕਿ ਸਮਾਸੀ ਸ਼ਬਦਾਂ ਬਾਰੇ ਪੜ੍ਹੇ ਸੀ, ਤਾਂ ਸਮਾਸੀ ਸ਼ਬਦਾਂ ਦੇ ਵਿੱਚ ਅਸੀਂ ਦੇਖਿਆ ਜੋੜਨੀ ਕੰਮ ਆਉਂਦੀ ਹੈ। ਦੋ ਸ਼ਬਦਾਂ ਨੂੰ, ਸਮਾਨਾਰਥਕ ਸ਼ਬਦਾਂ ਨੂੰ, ਜਿਨ੍ਹਾਂ ਦਾ ਕੋਈ ਨਾ ਕੋਈ ਮੀਨਿੰਗ ਹੋਊਗਾ ਪੰਜਾਬੀ ਭਾਸ਼ਾ ਦੇ ਵਿੱਚ, ਉਹ ਸਮਾਸੀ ਸ਼ਬਦ ਹੋਣਗੇ ਤੇ ਇਹਨਾਂ ਨੂੰ ਆਪਸ ਵਿੱਚ ਵਿਸ਼ਰਾਮ ਚਿੰਨ੍ਹ ਜੋੜਨੀ ਜੋੜਦਾ ਹੈ। ਤੇ ਡੰਡੀ ਪੂਰਨ ਵਿਸ਼ਰਾਮ ਚਿੰਨ੍ਹ ਹੈ, ਜਿਹੜਾ ਕਿ ਪੁਰਾਣੇ ਸਮੇਂ ਦੇ ਵਿੱਚ ਵਰਤਿਆ ਜਾਂਦਾ ਸੀ ਤੇ ਹੁਣ ਤੱਕ ਵੀ ਵਰਤਿਆ ਜਾ ਰਿਹਾ ਹੈ। ਤੇ ਕੌਮਾ ਜਿਹੜਾ ਹੈਗਾ ਅਲਪ ਵਿਸ਼ਰਾਮ ਚਿੰਨ੍ਹ, ਭਾਵ ਛੋਟੇ ਛੋਟੇ ਠਹਿਰਾਓ ਦੇ ਲਈ ਅਸੀਂ ਵਰਤਦੇ ਹਾਂ। ਤੇ ਦੁਬਿੰਦੀ ਅਸੀਂ ਦੋ ਵਾਕ ਜੋੜੇ ਆ, ਦੋ ਵਾਕ ਜੋੜੇ, ਉਹਨਾਂ ਦੇ ਵਿਚਕਾਰ ਅਸੀਂ ਦੁਬਿੰਦੀ ਦਾ ਪ੍ਰਯੋਗ ਕੀਤਾ। ਪਹਿਲੇ ਵਾਕ ਦੀ ਦੂਸਰਾ ਵਾਕ ਵਿਆਖਿਆ ਦਰਸਾਉਣ ਦੇ ਲਈ ਅਸੀਂ ਦੁਬਿੰਦੀ ਦਾ ਪ੍ਰਯੋਗ ਕਰਦੇ ਹਾਂ। ਸੋ ਅੱਗੇ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਦੇ ਉੱਪਰ। ਪੰਜਾਬੀ ਵਿਚਲੇ ਵਿਸ਼ਰਾਮ ਚਿੰਨ੍ਹਾਂ ਨੂੰ ਮੁੱਖ ਰੂਪ ਵਿੱਚ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਵਿਸ਼ਰਾਮ ਚਿੰਨ੍ਹਾਂ ਨੂੰ ਅਸੀਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਮੁੱਖ ਰੂਪ ਦੇ ਵਿੱਚ ਦੋ ਭਾਗਾਂ ਦੇ ਵਿੱਚ ਅਸੀਂ ਵੰਡ ਕੇ ਇਸ ਨੂੰ ਸਮਝਦੇ ਹਾਂ। ਹੁਣ ਸਾਡੇ ਕੋਲੇ ਅਗਲੇ ਆ ਗਿਆ ਪ੍ਰਸ਼ਨ, ਪਹਿਲਾ ਭਾਗ ਕਿਹੜਾ ਹੁੰਦਾ ਭਾਈ? ਪਹਿਲਾ ਭਾਗ ਵਿਸ਼ਰਾਮ ਚਿੰਨ੍ਹਾਂ ਦਾ ਪੰਜਾਬੀ ਉਚਾਰਨ ਦੀ ਸੰਖਿਆ ਨੂੰ ਅੰਕਿਤ ਕਰਦਾ ਹੈ ਜਾਂ ਫਿਰ ਪੰਜਾਬੀ ਉਚਾਰਨ ਦੇ ਗੁਣਾਂ ਨੂੰ, ਜਾਂ ਦੋਵੇਂ, ਜਾਂ ਦੋਵੇਂ ਨਹੀਂ ਹੈ। ਦੋ ਭਾਗ ਤਾਂ ਬਿਲਕੁਲ ਸਹੀ ਲਿਖਿਆ, ਊੜਾ ਤੇ ਐੜਾ ਦੋਨੋਂ ਭਾਗ ਹੈ ਵਿਸ਼ਰਾਮ ਚਿੰਨ੍ਹਾਂ ਦੇ, ਪਰ ਇਹਨਾਂ ਦੇ ਵਿੱਚੋਂ ਪਹਿਲਾ ਭਾਗ ਜਿਹੜਾ ਹੈਗਾ ਉਹ ਇਹ ਐੜਾ ਆਪਸ਼ਨ ਸਹੀ ਰਹੂਗਾ। ਪੰਜਾਬੀ ਉਚਾਰਨ ਦੇ ਗੁਣਾਂ ਦੀ ਵਿਆਖਿਆ ਕਰਦਾ ਜਾਂ ਉਹਨਾਂ ਨੂੰ ਅੰਕਿਤ ਕਰਨ ਦੇ ਲਈ ਵਰਤੋਂ ਹੁੰਦਾ। ਅਗਲੇ ਸਵਾਲ ਤੇ ਆ ਜਾਓ ਭਾਈ। ਸਾਡੇ ਕੋਲ ਅਗਲਾ ਸਵਾਲ ਹੈ, ਪੰਜਾਬੀ ਉਚਾਰਨ ਦੇ ਗੁਣਾਂ ਨੂੰ ਅੰਕਿਤ ਕਰਨ ਵਾਲੇ ਵਿਸ਼ਰਾਮ ਚਿੰਨ੍ਹਾਂ ਨੂੰ ਚੁਣੋ। ਖੜੀ ਡੰਡੀ, ਪ੍ਰਸ਼ਨ ਚਿੰਨ੍ਹ ਤੇ ਵਿਸਮਕ ਚਿੰਨ੍ਹ, ਕਾਮਾ ਤੇ ਦੁਵਿੰਦੀ ਕਾਮਾ, ਉਪਰੋਕਤ ਸਾਰੇ ਹੀ। ਉਚਾਰਨ ਗੁਣਾਂ ਨੂੰ ਅੰਕਿਤ ਕਰਨ ਵਾਲਾ, ਤਾਂ ਬਿਲਕੁਲ ਸਾਰੇ ਹੀ ਇਸ ਗੁਣਾਂ ਨੂੰ ਅੰਕਿਤ ਕਰਨ ਵਾਲੇ ਵਿਸ਼ਰਾਮ ਚਿੰਨ੍ਹ ਹਨ। ਦੂਸਰੇ ਭਾਗ ਵਿੱਚ ਕਿਹੜੇ-ਕਿਹੜੇ ਵਿਸ਼ਰਾਮ ਚਿੰਨ੍ਹ ਆ ਜਾਂਦੇ ਆ? ਦਵਿੰਦੀ, ਡੈਸ਼, ਪੁੱਠੇ ਕੌਮੇ, ਇਹ ਸਾਰੇ ਹੀ ਆ ਜਾਂਦੇ। ਇੱਥੇ ਬੀ ਆਪਸ਼ਨ, ਸੀ ਆਪਸ਼ਨ ਬਿਲਕੁਲ ਸਹੀ ਹੈ। ਠੀਕ ਹੈ, ਇੱਥੇ ਕਿਹੜੀ ਆਪਸ਼ਨ ਸਹੀ ਹੈ? ਸੀ, ਸਾਰੇ ਸਹੀ ਹੈ। ਅਗਲੇ ਪ੍ਰਸ਼ਨ ਤੇ ਆ ਜਾਓ। ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਪੂਰਨ ਠਹਿਰਾਓ ਲਈ ਅਤੇ ਪੁੱਛਗਿੱਛ ਲਈ ਹੁੰਦੀ ਹੈ, ਪੂਰਨ ਠਹਿਰਾਓ ਲਈ, ਵਾਕ ਨੂੰ ਅੱਗੇ ਤੋਰਨ ਲਈ, ਥੋੜ੍ਹੇ ਜਿਹੇ ਠਹਿਰਾਓ ਲਈ, ਜਾਂ ਫਿਰ ਇਹ ਕਾਹਦੇ ਲਈ ਹੁੰਦੀ ਹੈ? ਤਾਂ ਪੂਰਨ ਠਹਿਰਾਓ ਦੇ ਲਈ ਹੁੰਦੀ ਹੈ। ਐੜਾ ਆਪਸ਼ਨ ਬਿਲਕੁਲ ਸਹੀ ਹੈ, ਬੀ ਆਪਸ਼ਨ। ਪ੍ਰਸ਼ਨ ਚਿੰਨ੍ਹ ਦੀ ਵਰਤੋਂ ਕਿਵੇਂ ਹੁੰਦੀ ਹੈ ਭਾਈ? ਪ੍ਰਸ਼ਨ ਪੁੱਛਣ ਦੇ ਲਈ, ਤਾਂ ਅਸੀਂ ਕਵਾਂਗੇ ਪੁੱਛਗਿੱਛ ਕਰਨ ਦੇ ਲਈ। ਐੜਾ ਆਪਸ਼ਨ, ਬੀ ਆਪਸ਼ਨ ਸਹੀ ਹੈ। ਜਜ਼ਬਾਤੀ ਭਾਵਨਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਵਾਕੰਸ਼ਾਂ ਵਿੱਚੋਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਪ੍ਰਸ਼ਨ ਚਿੰਨ੍ਹ, ਵਿਸਮਕ ਚਿੰਨ੍ਹ, ਅਲਪ ਵਿਸ਼ਰਾਮ ਚਿੰਨ੍ਹ, ਅਰਧ ਵਿਸ਼ਰਾਮ ਚਿੰਨ੍ਹ। ਤਾਂ ਇੱਥੇ ਅਸੀਂ ਕਵਾਂਗੇ ਬੀ ਆਪਸ਼ਨ, ਵਿਸਮਕ ਚਿੰਨ੍ਹ।
ਥੋੜ੍ਹੇ ਜਿਹੇ ਠਹਿਰਾਓ ਨੂੰ ਜਾਂ ਲਈ ਕਿਹੜੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ? ਥੋੜ੍ਹੇ ਜਿਹੇ ਠਹਿਰਾਓ ਲਈ ਅਸੀਂ ਕਰਦੇ ਹਾਂ ਕੌਮਾ, ਐੜਾ ਆਪਸ਼ਨ। ਬਿੰਦੀ ਦੀ ਅਸੀਂ ਵਰਤੋਂ ਕਰਦੇ ਹਾਂ ਸ਼ਬਦਾਂ ਨੂੰ ਸੰਖੇਪ ਲਿਖਣ ਦੇ ਲਈ, ਹੈ ਨਾ। ਇਸ ਤੋਂ ਬਿਨਾਂ ਅਸੀਂ ਗਿਣਤੀ ਦੇ ਵਿੱਚ ਵੀ ਬਿੰਦੀ ਦੀ ਵਰਤੋਂ ਕਰਦੇ ਹਾਂ ਤੇ ਦਬਿੰਦੀ ਦੀ ਵਰਤੋਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਤੇ ਦਬਿੰਦੀ ਡੈਸ਼ ਦੀ ਉਦਾਹਰਨ ਦੇ ਲਈ ਵਰਤੋਂ ਕਰਦੇ ਹਾਂ, ਕਿਸੇ ਨੂੰ ਕੋਈ ਗੱਲ ਸਮਝਾਉਣੀ ਹੈ। ਸਹੀ ਵਾਕ ਚੁਣੋ, ਇਹਨਾਂ ਦੇ ਵਿੱਚੋਂ ਕਿਹੜਾ ਹੈ? ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ। ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ, ਕਿਉਂਕਿ ਇੱਥੇ ਕੌਮਾ ਆਉਣਾ ਚਾਹੀਦਾ ਸੀ ਜਿਹੜਾ ਕਿ ਨਹੀਂ ਆਇਆ। ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ। ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ। ਇੱਥੇ ਬਿਲਕੁਲ ਸਹੀ ਜਵਾਬ ਆਊਗਾ ਇਹ ਆਪਸ਼ਨ, ਕਿਉਂਕਿ ਜਦੋਂ ਅਸੀਂ ਰੁਕਦੇ ਹਾਂ, ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ, ਸੋ ਇਹ ਸਹੀ ਵਾਕ ਬਣਦਾ। ਡੰਡੀ ਦੀ ਤੋਂ ਘੱਟ ਤੇ ਕਾਮੇ ਤੋਂ ਵੱਧ ਠਹਿਰਾਓ ਨੂੰ ਪ੍ਰਗਟ ਕਰਨ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਅਸੀਂ ਕਿਸ ਦੀ ਵਰਤੋਂ ਕਰਾਂਗੇ? ਬਿੰਦੀ ਕੌਮੇ ਦੀ। ਡੰਡੀ ਤੋਂ ਘੱਟ ਤੇ ਕੌਮੇ ਤੋਂ ਵੱਧ ਠਹਿਰਾਓ ਦੀ ਲਈ ਵਰਤ ਰਹੇ ਹਾਂ ਤਾਂ ਉਸ ਨੂੰ ਅਸੀਂ ਬਿੰਦੀ ਕੌਮਾ ਇਸ ਪ੍ਰਕਾਰ ਕਹਾਂਗੇ। ਇਸ ਨੂੰ ਅਸੀਂ ਅਰਧ ਵਿਸ਼ਰਾਮ ਚਿੰਨ੍ਹ ਵੀ ਕਹਿੰਦੇ ਹਾਂ। ਨੋਟ ਕਰਿਓ, ਪੇਪਰ ਦੇ ਵਿੱਚ ਇਹ ਪੁੱਛਿਆ ਗਿਆ। ਇਸ ਨੂੰ ਅਸੀਂ ਦੂਸਰਾ ਨਾਮ ਕੀ ਦਿੰਦੇ ਹਾਂ? ਅਰਧ ਵਿਸ਼ਰਾਮ ਚਿੰਨ੍ਹ। ਪੁੱਠੇ ਕੌਮੇ ਕਿਸੇ ਦੀ ਗੱਲ ਨੂੰ, ਕਹੀ ਗੱਲ ਨੂੰ, ਦੂਹਰੇ ਪੁੱਠੇ ਕੌਮੇ ਕਿਸੇ ਦੀ ਕਹੀ ਗੱਲ ਨੂੰ ਉਸੇ ਪ੍ਰਕਾਰ ਲਿਖਣ ਦੇ ਲਈ, ਤੇ ਕਹਿਰੇ ਪੁੱਠੇ ਕੌਮੇ ਜਿਹੜੇ ਹੁੰਦੇ ਆ ਉਹ ਕਿਸੇ ਵਿਸ਼ੇਸ਼ ਗੱਲ ਵੱਲ ਧਿਆਨ ਦੇਣ ਲਈ। ਤੇ ਡੰਡੀ ਕੌਮਾ ਮੈਂ ਤੁਹਾਨੂੰ, ਬਿੰਦੀ ਕੌਮਾ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ। ਜਦੋਂ ਕਿਸੇ ਵਾਕ ਵਿੱਚ ਦੋ ਹਿੱਸੇ ਹੋਣ, ਜਿਵੇਂ ਪਹਿਲੇ ਦੇ ਵਿੱਚ ਇਹ ਹੋਵੇ, ਆਪਣੇ ਆਪ ਵਿੱਚ ਅਰਥਾਂ ਵਜੋਂ ਪੂਰਾ ਹੋਵੇ, ਤਾਂ ਦੂਜਾ ਹਿੱਸਾ ਪਹਿਲੇ ਦੀ ਵਿਆਖਿਆ ਕਰੇ, ਤਾਂ ਉਹਨਾਂ ਨੂੰ ਨਿਖੇੜਨ ਲਈ ਪਹਿਲੇ ਹਿੱਸੇ ਦੇ ਅੰਤ ਵਿੱਚ ਡੈਸ਼ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਬਿੰਦੀ ਤੇ ਬਿੰਦੀ, ਅਸਲ ਦੇ ਵਿੱਚ ਵਿਸ਼ਰਾਮ ਚਿੰਨ੍ਹ ਇਹ ਆਊਗਾ, ਤਾਂ ਕਿਹੜਾ ਆਊਗਾ? ਬਿੰਦੀ ਕੌਮਾ ਆਊਗਾ। ਇੱਥੇ ਕੌਮਾ ਵੀ ਆ ਜਾਣਾ ਸੀ ਤਾਂ ਸਹੀ ਜਵਾਬ ਇਹ ਬਣ ਜਾਣਾ ਸੀ। ਠੀਕ ਹੈ, ਸੋ ਸਹੀ ਜਵਾਬ ਅਸੀਂ ਇਹ ਮੰਨਾਂਗੇ ਕਿਉਂਕਿ ਅਸੀਂ ਇਹਦੇ ਨਾਲ ਕੀ ਲਾ ਦਾਂਗੇ? ਬਿੰਦੀ ਤੇ ਕੌਮਾ। ਸੋ ਇਸ ਨੂੰ ਕਰੈਕਟ ਕਰ ਲਾਂਗੇ ਤੇ ਇਹ ਜਵਾਬ ਸਾਡੇ ਕੋਲੇ ਸਹੀ ਬਣ ਜਾਊ। ਇਸ ਵਿਸ਼ਰਾਮ ਚਿੰਨ੍ਹ ਨੂੰ ਅਸੀਂ ਕੀ ਕਹਿੰਦੇ ਆ ਜਿਹੜਾ ਸਾਨੂੰ ਦਿਖ ਰਿਹਾ ਹੈ? ਡੈਸ਼, ਬਰੈਕਟ, ਦਬਿੰਦੀ ਡੈਸ਼, ਦਬਿੰਦੀ, ਤੇ ਇਸ ਨੂੰ ਅਸੀਂ ਕੀ ਕਹਿੰਦੇ ਆ? ਡੈਸ਼ ਕਹਿੰਦੇ ਆ, ਏ ਆਪਸ਼ਨ।
ਸੀਤਾ ਮੈਂ ਨਾਲ ਜਾਵਾਂਗੀ, ਇਸ ਵਾਕ ਵਿੱਚ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ? ਸੀਤਾ ਮੈਂ ਨਾਲ ਜਾਵਾਂਗੀ ਤਾਂ ਕਿਸ ਦੀ? ਬਰੈਕਟ ਦੀ ਕੀਤੀ ਹੈ, ਦੁਬਿੰਦੀ ਦੀ ਕੀਤੀ ਹੈ, ਡੈਸ਼ ਦੀ ਕੀਤੀ ਹੈ, ਕਾਮੇ ਦੀ ਕੀਤੀ ਹੈ? ਤਾਂ ਅਸੀਂ ਕਹਾਂਗੇ ਡੈਸ਼ ਦੀ ਸਾਨੂੰ ਦਿਖ ਰਹੀ ਹੈ। ਕਿੱਥੇ ਪਈ ਹੈ? ਆ ਪਈ। ਜਦੋਂ ਕਿਸੇ ਗੱਲ ਨੂੰ ਸਮਝਾਉਣ ਲਈ ਉਦਾਹਰਨ ਦੇਣੀ ਹੋਵੇ ਤਾਂ ਜਿਵੇਂ, ਜਾਂ, ਜਿਹਾ, ਕੇ ਦੇ ਬਾਅਦ ਕਿਸ ਵਿਸ਼ਰਾਮ ਚਿੰਨ੍ਹ ਦੀ ਅਸੀਂ ਵਰਤੋਂ ਕਰਾਂਗੇ? ਦੁਬਿੰਦੀ ਦੀ, ਡੈਸ਼ ਦੀ, ਕਾਮੇ ਦੀ, ਜੋੜਨੀ ਦੀ। ਤਾਂ ਅਸੀਂ ਕਵਾਂਗੇ ਐੜਾ ਆਪਸ਼ਨ। ਜਿਹੜਾ ਚਿੰਨ੍ਹ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਾਉਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਜੋੜਨੀ, ਐੜਾ ਆਪਸ਼ਨ। ਅਗਲੇ ਸਵਾਲ ਤੇ, ਕਿਹੜਾ ਵਿਸ਼ਰਾਮ ਚਿੰਨ੍ਹ ਕਿਸੇ ਸ਼ਬਦ ਭੇਦ ਦੇ ਵੱਖ-ਵੱਖ ਹਿੱਸਿਆਂ ਨੂੰ ਕ੍ਰਮਵਾਰ ਦੱਸਦਾ ਹੈ? ਕ੍ਰਮਵਾਰ ਦੱਸਦਾ ਹੈ। ਕਾਮਾ, ਡੈਸ਼, ਜੋੜਨੀ ਤੇ ਬਰੈਕਟ। ਕਿਹੜਾ ਭਾਗ ਜਿਹੜਾ ਹੈਗਾ ਸ਼ਬਦ ਦੇ ਭੇਦ ਦੇ ਵੱਖ-ਵੱਖ ਹਿੱਸਿਆਂ ਨੂੰ ਕ੍ਰਮਵਾਰ ਦੱਸਦਾ ਹੈ? ਤਾਂ ਅਸੀਂ ਕਵਾਂਗੇ ਕੌਮਾ। ਠੀਕ ਹੈ, ਜਿਵੇਂ ਕਾਲਾ, ਪੀਲਾ, ਨੀਲਾ ਅਸੀਂ ਲਿਖ ਰਹੇ ਹੁੰਦੇ ਹਾਂ। ਪੰਜਾਬੀ ਵਿੱਚ ਅੰਕਾਂ ਅੱਗੇ ਡਿਗਰੀ, ਡਿਗਰੀਆਂ ਅੱਗੇ ਖਿਤਾਬਾਂ, ਖਿਤਾਬਾਂ ਦੇ ਸੰਖੇਪ ਰੂਪਾਂ ਨੂੰ ਅੱਗੇ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਜਿਵੇਂ MA, BEd ਡਿਗਰੀਆਂ ਦੇ ਨਾਂ ਲਿਖਣੇ ਆ ਤਾਂ ਸਾਰਿਆਂ ਦੇ ਲਈ ਅਸੀਂ ਬਿੰਦੀ ਦੀ ਵਰਤੋਂ ਕਰਦੇ ਹਾਂ। ਖਿਤਾਬ ਦਾ ਨਾਂ ਲਿਖਣਾ ਤਾਂ ਵੀ ਜੇਕਰ ਉਹਨਾਂ ਨੂੰ ਸੰਖੇਪ ਰੂਪ ਦੇ ਰਹੇ ਹਾਂ, ਸੰਖੇਪ ਭਾਵ ਛੋਟਾ ਰੂਪ ਦੇ ਰਹੇ ਹਾਂ, ਠੀਕ ਹੈ, ਸ਼ਾਰਟ ਫਾਰਮ ਦੇ ਵਿੱਚ ਲਿਖ ਰਹੇ ਹਾਂ। ਜਦੋਂ ਕਿਸੇ ਸ਼ਬਦ ਦਾ ਕੋਈ ਅੱਖਰ ਛੱਡ ਦਿੱਤਾ ਜਾਵੇ ਤਾਂ ਉਸ ਗੱਲ ਨੂੰ ਠੀਕ ਤਰ੍ਹਾਂ ਪ੍ਰਗਟ ਕਰਨ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਅੱਖਰ ਛੱਡ ਦਿੱਤਾ ਜਾਵੇ ਤਾਂ ਉਸ ਗੱਲ ਨੂੰ ਠੀਕ ਤਰ੍ਹਾਂ ਪ੍ਰਗਟ ਕਰਨ ਲਈ, ਤਾਂ ਇਹਨਾਂ ਦੇ ਵਿੱਚ ਅਸੀਂ ਛੁੱਟ ਮਰੋੜੀ ਦੀ ਵਰਤੋਂ ਕਰਦੇ ਹਾਂ। ਜਿਵੇਂ ਅਸੀਂ ਕਹਿੰਦੇ ਹਾਂ ਉੱਤੇ, ਤਾਂ ਅਸੀਂ ਉੱਤੇ ਪੂਰਾ ਕਹਿਣ ਦੀ ਬਜਾਏ ਅਸੀਂ ਕਹਿੰਦੇ ਤੇ, ਤੇ ਉੱਪਰ ਕੀ ਲਾ ਦਿੰਦੇ ਹਾਂ? ਇਸ ਤਰ੍ਹਾਂ ਦਾ ਵਿਸ਼ਰਾਮ ਚਿੰਨ੍ਹ। ਤੇ ਪੇਪਰ ਦੇ ਵਿੱਚ ਪੁੱਛਿਆ ਗਿਆ ਛੁੱਟ ਮਰੋੜੀ ਵਿਸ਼ਰਾਮ ਚਿੰਨ੍ਹ ਕਿਹੜਾ ਹੁੰਦਾ। ਇਸ ਤੋਂ ਬਿਨਾਂ ਅਸੀਂ ਕਹਿੰਦੇ ਹਾਂ ਵਿੱਚੋਂ, ਤੇ ਵਿੱਚੋਂ ਦੇ ਲਈ ਅਸੀਂ ਚੋਂ ਸ਼ਬਦ ਇਸ ਪ੍ਰਕਾਰ ਪਾ ਦਿੰਦੇ ਹਾਂ ਉੱਤੇ, ਚ ਸ਼ਬਦ ਇਸ ਪ੍ਰਕਾਰ ਉੱਤੇ ਪਾ ਦਿੰਦੇ ਹਾਂ। ਇਕੱਠ ਸ਼ਬਦ ਪਾਉਣਾ ਤਾਂ ਵੀ ਤਾਂ ਅਸੀਂ ਪਾ ਦਿੰਦੇ ਹਾਂ ਇਕੱਠ ਇਸ ਪ੍ਰਕਾਰ। ਕੱਲਾ ਸ਼ਬਦ ਲਿਖਣਾ, ਇਕੱਲਾ ਪੂਰਾ ਲਿਖਣ ਦੀ ਬਜਾਏ ਆਪਾਂ ਪਤਾ ਕੀ ਪਾ ਦਿੰਦੇ ਹਾਂ? ਆਪਾਂ ਪਾ ਦਿੰਦੇ ਹਾਂ ਕੱਲਾ, ਕੱਲਾ ਬਈ ਮੈਂ ਤਾਂ ਕੱਲਾ। ਅਗਲਾ ਸਵਾਲ ਹੈ ਸਾਡੇ ਕੋਲੇ, ਸਹੀ ਵਾਕ ਦੀ ਚੋਣ ਕਰੋ, ਤੇ ਇਹਨਾਂ ਦੇ ਵਿੱਚੋਂ ਸਹੀ ਜਵਾਬ ਸਾਡੇ ਕੋਲੇ ਏ ਆਪਸ਼ਨ ਹੈ, ਕਿਉਂਕਿ ਵਿਸਮਕ ਰੂਪੀ ਸ਼ਬਦ ਹਜ਼ੂਰ ਇਸ ਦੇ ਵਿੱਚ ਵਰਤਿਆ ਗਿਆ ਤੇ ਕੋਈ ਘੰਟਾ ਕੁ ਹੋਇਆ ਕਿਤੇ ਗਈ ਨਹੀਂ, ਸੋ ਇਹ ਕਿਸੇ ਦੀ ਕਹੀ ਗੱਲ ਨੂੰ ਦਰਸਾਇਆ ਜਾ ਰਿਹਾ, ਭਾਵ ਕਿ ਇਹ ਕਾਹਦੇ ਵਿੱਚ ਹੈ? ਇਹ ਇਕਾਂਗੀ ਜਾਂ ਨਾਟਕ ਦੀਆਂ ਕੁਝ ਸਤਰਾਂ ਨੇ।
ਜੇਕਰ ਵਾਕ ਵਿੱਚ ਸਹੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਵਾਕ ਦਾ ਕਿਹੜਾ ਪੱਖ ਸਪਸ਼ਟ ਨਹੀਂ ਹੁੰਦਾ? ਸ਼ਬਦ ਤੇ ਲਗਾ, ਅਰਥ ਤੇ ਸਪਸ਼ਟ ਨਹੀਂ ਹੁੰਦਾ ਜਾਂ ਅਰਥ ਸਪਸ਼ਟ ਨਹੀਂ ਹੁੰਦਾ, ਉਦਾਹਰਣ ਨਹੀਂ ਹੁੰਦੀ, ਤਰਤੀਬ ਨਹੀਂ ਹੁੰਦੀ। ਅਸਲ ਵਿੱਚ ਜੇਕਰ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰਦੇ ਤਾਂ ਸਾਡਾ ਅਰਥ ਸਪਸ਼ਟ ਨਹੀਂ ਹੁੰਦਾ। ਤਾਂ ਕਿਹੜਾ ਪੱਖ ਪ੍ਰਭਾਵਿਤ ਹੁੰਦਾ ਹੈ? ਅਰਥ ਪੱਖ ਪ੍ਰਭਾਵਿਤ ਹੁੰਦਾ ਹੈ। ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਅਰਥ ਪੱਖ ਪ੍ਰਭਾਵਿਤ ਹੁੰਦਾ। ਅਗਲੇ ਸਵਾਲ ਤੇ ਚੱਲਦੇ ਹਾਂ ਭਾਈ। ਹੇਠ ਲਿਖਿਆਂ ਵਿੱਚੋਂ ਕਿਹੜੇ ਵਾਕ ਵਿੱਚ ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਦੱਸ ਰਿਹਾ ਹੈ ਜਿਸ ਦਾ ਪਤਾ ਵਿਸ਼ਰਾਮ ਚਿੰਨ੍ਹ ਤੋਂ ਲੱਗ ਰਿਹਾ ਹੈ? ਤੂੰ ਠੀਕ ਹੈ, ਅਸਲ ਵਿੱਚ ਦੱਸ ਰਿਹਾ ਹੈ ਤੂੰ ਠੀਕ ਹੈ। ਅਸਲ ਵਿੱਚ ਇਹਦੇ ਵਿੱਚ ਡੀ ਜਿਹੜੀ ਹੈਗੀ ਆ ਉਹੀ ਹੈ। ਇਹਦੇ 'ਚ ਤਾਂ ਉਹ ਕਿਸੇ ਨੂੰ ਆਪਾਂ ਮਤਲਬ ਕੋਈ ਭਾਵਨਾ ਦੇ ਸਹਿਤ ਪੁੱਛ ਰਹੇ ਹਾਂ ਤਾਂ ਕਰਕੇ ਹੈ ਇਹ ਲੱਗਿਆ। ਤੂੰ ਠੀਕ ਹੈ ਜਾਂ ਨਹੀਂ, ਇਹ ਨਹੀਂ ਆਊਗਾ। ਤੂੰ ਠੀਕ ਹੈ ਇਹਦੇ 'ਚ ਕੁਐਸਚਨ ਰੂਪ ਵਜੋਂ ਆ, ਤਾਂ ਜਿਹੜਾ ਦੱਸ ਰਿਹਾ ਉਹ ਡੀ ਆਪਸ਼ਨ ਬਿਲਕੁਲ ਸਹੀ ਹੈ। ਉਹਦੇ ਆ ਲਾਸਟ ਤੇ ਡੰਡੀ ਦਾ ਪ੍ਰਯੋਗ ਕੀਤਾ। ਕਿਹੜੀ ਬਾਣੀ ਵਿੱਚ ਤੁਕ ਪਿੱਛੋਂ ਦੋ ਡੰਡੀਆਂ ਦਾ ਪੂਰਨ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਅਸ਼ੁੱਧ ਬਾਣੀ, ਨਿਰਮਲ ਬਾਣੀ ਤੇ ਗੁਰਬਾਣੀ ਤੇ ਸ਼ੁੱਧ ਬਾਣੀ। ਸੋ ਗੁਰਬਾਣੀ ਦੇ ਵਿੱਚ ਹੀ ਦੋ ਡੰਡੀਆਂ ਦਾ ਪ੍ਰਯੋਗ ਹੁੰਦਾ ਸੀ। ਪਹਿਲਾਂ ਮੱਧਕਾਲੀਨ ਸਾਹਿਤ ਆ ਇਹ, ਤਾਂ ਮੱਧਕਾਲੀਨ ਸਾਹਿਤ ਦੇ ਵਿੱਚ ਦੋ ਡੰਡੀਆਂ ਦਾ ਪ੍ਰਯੋਗ ਹੁੰਦਾ ਸੀ ਤੇ ਅਜੋਕੇ ਸਮੇਂ ਅਸੀਂ ਇੱਕ ਡੰਡੀ ਦਾ ਪ੍ਰਯੋਗ ਕਰਦੇ ਹਾਂ। ਹੇਠ ਲਿਖੇ ਕਿਹੜੇ ਵਾਕ ਵਿੱਚ ਤਿੰਨ ਵਿਅਕਤੀਆਂ ਦੇ ਹੋਣ ਦਾ ਬੋਧ ਵਿਸ਼ਰਾਮ ਚਿੰਨ੍ਹ ਰਾਹੀਂ ਪਤਾ ਲੱਗ ਰਿਹਾ ਹੈ? ਸੋ ਇਹਨਾਂ ਦੇ ਵਿੱਚੋਂ ਪਹਿਲੇ ਦੇ ਵਿੱਚ, ਇੱਕ ਮਿੰਟ, ਚਲੋ ਦੇਖਦੇ ਹਾਂ। ਤਾਂ ਜਿਹੜਾ ਸੀ ਹੈ ਇਹਦੇ ਵਿੱਚ 4 ਦਾ ਬੋਧ ਦੱਸ ਰੱਖਿਆ ਤੇ ਡੀ ਦੇ ਵਿੱਚ 2 ਦਾ ਦੱਸ ਰੱਖਿਆ ਤੇ ਸੇਮ ਇਹਦੇ ਵਿੱਚ ਵੀ 2 ਦਾ ਦੱਸ ਰੱਖਿਆ। ਤਾਂ ਆਪਾਂ ਦੇਖਦੇ ਹਾਂ ਸਾਡੇ ਕੋਲੇ ਸਹੀ ਆਪਸ਼ਨ ਫਿਰ ਇਹ ਹੀ ਬਚਦੀ ਆ। ਕਰਤਾਰ ਸਿੰਘ ਸਿੱਧੂ ਅਤੇ ਸ਼ੇਰ ਗਿੱਲ ਬਾਜ਼ਾਰ ਗਏ। ਸੋ ਇੱਥੇ ਤਿੰਨ ਵਿਅਕਤੀਆਂ ਦਾ ਬੋਧ ਸਾਨੂੰ ਹੋ ਰਿਹਾ ਵਿਸ਼ਰਾਮ ਚਿੰਨ੍ਹ ਦੇ ਰਾਹੀਂ। ਇਹ ਆਪਸ਼ਨ ਬਿਲਕੁਲ ਸਹੀ ਹੈ। ਕਿਸ ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਨਹੀਂ ਕੀਤੀ ਜਾਂਦੀ? ਸੋ ਕਿਹੜੇ ਉਹ ਵਾਕ ਹੁੰਦੇ ਆ? ਕਿਰਿਆਤਮਕ ਪ੍ਰਸ਼ਨਾਂ ਦੇ ਵਿੱਚ ਤਾਂ ਹੁੰਦੀ ਆ ਤੇ ਆਦਰਵਾਚਕ ਪ੍ਰਸ਼ਨਾਂ ਦੇ ਵਿੱਚ, ਆਗਿਆਵਾਚਕ ਦੇ ਵਿੱਚ ਨਹੀਂ ਹੁੰਦੀ। ਸੀ ਆਪਸ਼ਨ ਰਾਈਟ ਜਵਾਬ ਹੈ। ਕਿਸ ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਨਹੀਂ ਕੀਤੀ ਜਾਂਦੀ? ਆਗਿਆਵਾਚਕ ਵਾਕਾਂ ਦੇ ਜਦੋਂ ਪ੍ਰਸ਼ਨ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਆ ਪੰਜਾਬ ਦੇ 4 ਪੰਜਾਬ ਦੇ 4 ਜ਼ਿਲ੍ਹਿਆਂ ਦੇ, ਮੰਨ ਲਓ ਇੱਕ ਮੈਂ ਵਾਕ ਬਣਾਇਆ, ਜ਼ਿਲ੍ਹਿਆਂ ਦੇ ਨਾਂ ਦੱਸੋ। ਠੀਕ ਹੈ, ਇਸ ਤਰ੍ਹਾਂ ਦੇ ਵਾਕ ਦੇ ਅੰਤ ਤੇ ਅਸੀਂ ਡੰਡੀ ਦਾ ਪ੍ਰਯੋਗ ਕਰਾਂਗੇ ਜਦੋਂ ਸਾਨੂੰ ਕੋਈ ਆਗਿਆ ਰੂਪ ਵਜੋਂ ਪ੍ਰਸ਼ਨ ਪੁੱਛ ਰਿਹਾ ਹੈ। ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਵਾਕ ਆਗਿਆਵਾਚਕ ਪ੍ਰਸ਼ਨਵਾਚਕ ਵਾਕ ਹੈ? ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਤੁਸੀਂ ਪੰਜਾਬ ਦੇ ਵੱਡੇ ਸ਼ਹਿਰ ਬਾਰੇ ਬੋਲੋਗੇ? ਕੀ ਤੁਸੀਂ ਪੰਜਾਬ ਦੇ ਵੱਡੇ ਸ਼ਹਿਰ ਬਾਰੇ ਜਾਣਦੇ ਹੋ? ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਦਾ ਨਾਂ ਦੱਸੋ। ਤਾਂ ਡੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਨਿਮਨਲਿਖਤ ਕੀਤੇ ਚਿੰਨ੍ਹਾਂ ਵਿੱਚੋਂ ਵਿਸਮਕ ਚਿੰਨ੍ਹ ਕਿਹੜਾ ਹੈ? ਵਿਸਮਕ ਚਿੰਨ੍ਹ ਕਿਹੜਾ ਸਾਡੇ ਕੋਲੇ? ਸੀ ਆਪਸ਼ਨ। ਤਾਂ ਇੱਥੇ ਸਾਡੇ ਕੋਲ ਰਾਈਟ ਜਵਾਬ ਕੀ ਬਣੂਗਾ ਰਾਜੇ? ਸੀ। ਜਿਸ ਵਾਕ ਦੇ ਅੰਤ ਵਿੱਚ ਵਿਸਮਕ ਚਿੰਨ੍ਹ ਲੱਗਦਾ ਹੋਵੇ ਉੱਥੇ ਹੋਰ ਕੀ ਲੱਗ ਸਕਦਾ ਹੈ ਜਾਂ ਨਹੀਂ? ਉੱਥੇ ਡੰਡੀ ਜਾਂ ਪ੍ਰਸ਼ਨ ਚਿੰਨ੍ਹ ਨਹੀਂ ਲੱਗਦਾ, ਉੱਥੇ ਕੌਮੇ ਦੀ ਵਰਤੋਂ ਹੋ ਸਕਦੀ ਹੈ। ਡੰਡੀ ਤੇ ਪ੍ਰਸ਼ਨ ਚਿੰਨ੍ਹ ਦੋਵੇਂ ਲੱਗ ਸਕਦੇ ਆ, ਕੋਈ ਵੀ ਚਿੰਨ੍ਹ ਵਰਤਿਆ ਜਾ ਸਕਦਾ ਹੈ। ਜਿਸ ਵਾਕ ਦੇ ਅੰਤ ਵਿੱਚ ਵਿਸਮਕ ਚਿੰਨ੍ਹ ਲੱਗਦਾ ਹੋਵੇ ਉੱਥੇ ਅਸੀਂ ਹੋਰ ਕੀ ਵਰਤ ਲੈਂਦੇ? ਡੰਡੀ ਇਹ ਨਹੀਂ ਆਊਗਾ ਭਾਈ, ਇਹ ਵੀ ਨਹੀਂ ਆਊਗਾ। ਉੱਥੇ ਅਸੀਂ ਕੌਮੇ ਦੀ ਵਰਤੋਂ, ਦੂਹਰੇ ਕੌਮੇ, ਗਹਿਰੇ ਕੌਮੇ ਦੀ ਵਰਤੋਂ ਅਸੀਂ ਕਰ ਸਕਦੇ ਹਾਂ। ਤਾਂ ਇੱਥੇ ਬਿਲਕੁਲ ਸਹੀ ਜਵਾਬ ਹੈ ਸਾਡੇ ਕੋਲੇ ਐੜਾ ਆਪਸ਼ਨ। ਅਗਲੇ ਸਵਾਲ ਤੇ ਆ ਜਾਓ। ਹੇਠ ਲਿਖੇ ਕਿਹੜੇ ਵਾਕ ਵਿੱਚ ਤਰਤੀਬ ਭਾਵ ਨੂੰ, ਤੀਬਰ ਭਾਵ ਨੂੰ ਅਸੀਂ ਬੋਲਾਂਗੇ, ਤੀਬਰ ਭਾਵ ਨੂੰ ਇੱਕਦਮ ਪ੍ਰਗਟ ਕਰਨ ਲਈ ਤਿੰਨ ਵਿਸਮਕ ਚਿੰਨ੍ਹ ਵਰਤੇ ਗਏ ਹਨ। ਤੀਬਰ ਭਾਵ ਕੇ ਹੋਰ ਡੂੰਘਾ ਭਾਵ ਜਿਹੜਾ ਵਰਤਿਆ ਗਿਆ ਉਸ ਦੇ ਵਿੱਚ। ਹੈ ਹੈ ਇਹ ਕੀ ਭਾਣਾ ਵਰਤ ਗਿਆ, ਹੈ ਹੈ ਇਹ ਕੀ ਭਾਣਾ ਵਰਤ ਗਿਆ, ਹੈ ਹੈ ਇਹ ਕੀ ਭਾਣਾ ਵਰਤ ਗਿਆ। ਹੁਣ ਦੇਖੋ ਸਹੀ ਜਿਹੜਾ ਬਣਦਾ ਉਹ ਸੀ ਆਪਸ਼ਨ ਹੈ। ਜੇਕਰ ਕਿਸੇ ਵਾਕ ਦੇ ਵਿੱਚ ਵਿਸਮਕ ਸ਼ਬਦ ਦੋ ਜਾਂ ਤਿੰਨ ਵਾਰ ਰਿਪੀਟ ਹੋ ਰਹੇ ਆ, ਜਿਵੇਂ ਹੈ ਸ਼ਬਦ ਆ ਸਾਡੇ ਕੋਲੇ, ਇਹਦੇ ਮਗਰ ਇੱਕ ਵਾਰ, ਹੈ ਸ਼ਬਦ ਆ ਸਾਡੇ ਕੋਲੇ ਦੂਜੀ ਵਾਰ ਆ ਗਿਆ, ਇਹਦੇ ਮਗਰ ਦੋ ਵਾਰ, ਹੈ ਸ਼ਬਦ ਅਸੀਂ ਸਾਡੇ ਕੋਲੇ ਤੀਜੀ ਵਾਰ ਆ ਗਿਆ, ਇਹਦੇ ਮਗਰ ਤੀਜੀ ਵਾਰ, ਇਸ ਤਰੀਕੇ ਦੇ ਨਾਲ ਵਿਸ਼ਰਾਮ ਚਿੰਨ੍ਹ ਲੱਗਣਗੇ। ਕੁੱਲ ਮਿਲਾ ਕੇ ਧਿਆਨ ਦਿਓ। ਵਾਕ ਵਿੱਚ ਕਿੱਥੇ ਯੋਜਕ ਲੁਪਤ ਹੋ ਜਾਵੇਗਾ ਉੱਥੇ ਕਿਹੜਾ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਵਾਕ ਵਿੱਚ ਜਿੱਥੇ ਯੋਜਕ ਲੁਪਤ ਹੋ ਜਾਏ ਉੱਥੇ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ?
ਯੋਜਕ ਲੁਪਤ ਹੋ ਜਾਏ ਉੱਥੇ ਵਿਸ਼ਰਾਮ ਚਿੰਨ੍ਹ ਕੌਮੇ ਦੀ ਵਰਤੋਂ ਕਰਦੇ ਹਾਂ, ਤਾਂ ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਕਿਉਂ? ਕਿਉਂਕਿ ਇਸ ਲਈ ਇਸ ਕਰਕੇ ਇਹਨਾਂ ਦੀ ਥਾਂ ਤੇ ਅਸੀਂ ਕੌਮੇ ਦੀ ਵਰਤੋਂ ਵੀ ਕਰ ਸਕਦੇ ਹਾਂ ਤੇ ਪੇਪਰ ਦੇ ਵਿੱਚ ਇਹ ਪੁੱਛਿਆ ਜਾ ਸਕਦਾ ਹੈ। ਮਾਸਟਰ ਜੀ, ਅੱਜ ਤੁਸੀਂ ਛੁੱਟੀਆਂ ਦਾ ਕੰਮ ਵੇਖਣਾ ਹੈ। ਇਸ ਵਾਕ ਵਿੱਚ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਵੇਗੀ? ਦਬਿੰਦੀ, ਵਿਸਮਿਕ ਚਿੰਨ੍ਹ, ਕਾਮਾ ਤੇ ਡੰਡੀ। ਮਾਸਟਰ ਜੀ, ਕੌਮੇ ਦੀ ਵਰਤੋਂ ਕਰਾਂਗੇ। ਸੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਜੇਕਰ ਕਿਸੇ ਵਾਕ ਕਿਸੇ ਪੁਸਤਕ ਦਾ ਨਾਂ ਲਿਖਣਾ ਹੋਵੇ ਤਾਂ ਉੱਥੇ ਕਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਵੇਗੀ? ਕਹਿਰੇ ਪੁੱਠੇ ਕੌਮੇ, ਕੌਮਾ, ਦੂਹਰੇ ਪੁੱਠੇ ਕੌਮੇ। ਕੀ ਲਿਖਿਆ? ਜੇਕਰ ਕਿਸੇ ਵਾਕ ਵਿੱਚ ਪੁਸਤਕ ਦਾ ਨਾਂ ਲਿਖਣਾ ਹੈ ਤਾਂ ਅਸੀਂ ਕਵਾਂਗੇ ਕਹਿਰੇ ਪੁੱਠੇ ਕੌਮੇ। ਏ ਆਪਸ਼ਨ ਸਹੀ ਜਵਾਬ ਹੈ। ਅਗਲੇ ਸਵਾਲ ਤੇ, ਕਈ ਵਾਰ ਮਨੁੱਖ ਜਜ਼ਬਾਤੀ ਹੋ ਕੇ ਪੂਰੇ ਵਾਕ ਨੂੰ ਨਹੀਂ ਬੋਲਦਾ, ਅਧੂਰੇ ਜਾਂ ਟੁੱਟਵੇਂ ਬੋਲਦਾ। ਇਹਨਾਂ ਵਾਕਾਂ ਨੂੰ ਲਿਖਤ ਰੂਪ ਦੇਣ ਲਈ ਕਿਹੜਾ ਸਪਸ਼ਟ ਰਹੇਗਾ ਜਾਂ ਕਿਹੜਾ ਸਹੀ ਰਹੇਗਾ? ਤੇ ਇੱਥੇ ਬਿਲਕੁਲ ਸਹੀ ਰਹੇਗਾ ਆਪਣੇ ਕੋਲੇ ਸੀ ਜਵਾਬ, ਇੱਕ ਰਿਪੋਰਟ। ਅਗਲਾ, ਹੇਠ ਲਿਖੇ ਕਿਤਾਬਾਂ ਜਾਂ ਕਹਿ ਲਓ ਡਿਗਰੀਆਂ ਆਦਿ ਦੇ ਨਾਂ ਲਿਖਣ ਲਈ ਬਿੰਦੀ ਦੀ ਸਹੀ ਵਰਤੋਂ ਕਿੱਥੇ ਹੋਈ ਹੈ? ਤਾਂ ਇਹਨਾਂ ਸਾਰਿਆਂ ਦੇ ਵਿੱਚ ਹੀ ਹੋਈ ਹੈ, ਤਾਂ ਡੀ ਇਹ ਸਾਰੇ ਹੀ ਸਹੀ ਹੈ। ਪੂਰਨ ਵਿਸ਼ਰਾਮ ਤੋਂ ਅੱਧੇ ਠਹਿਰਾਓ ਜਾਂ ਅਰਧ ਵਿਸ਼ਰਾਮ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਬਿੰਦੀ ਕੌਮੇ ਦੀ, ਬਿੰਦੀ ਕੌਮੇ ਦੀ। ਇਸ ਤਰੀਕੇ ਦੇ ਨਾਲ ਅਸੀਂ ਬਿੰਦੀ ਕੌਮੇ ਦੀ ਵਰਤੋਂ ਕਰਦੇ ਹਾਂ। ਹੇਠ ਲਿਖੇ ਵਾਕ ਵਿੱਚ ਕਿਸ ਵਾਕ ਵਿੱਚ ਬਿੰਦੀ ਕੌਮੇ ਦੀ ਸਹੀ ਵਰਤੋਂ ਕੀਤੀ ਮਿਲ ਰਹੀ ਹੈ? ਤਾਂ ਇਹਨਾਂ ਦੇ ਵਿੱਚੋਂ ਸਹੀ ਮਿਲ ਰਹੀ ਹੈ ਡੀ ਆਪਸ਼ਨ। ਤਾਂ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਜਿਹੜੇ ਵਾਕੰਸ਼ ਹੁੰਦੇ ਨਾ, ਵਾਕੰਸ਼ ਵਾਕਾਂ ਦੇ ਵਿੱਚ ਹਨਾ, ਉਹਨਾਂ ਦੇ ਨਾਲ ਅਸੀਂ ਬਿੰਦੀ ਕੌਮੇ ਦੀ ਵਰਤੋਂ ਕਰਦੇ ਹਾਂ। ਵਾਕੰਸ਼ਾਂ ਦੇ ਨਾਲ ਅਸੀਂ ਬਿੰਦੀ ਕੌਮੇ ਦੀ ਵਰਤੋਂ ਕਰਦੇ ਹਾਂ, ਛੋਟਿਆਂ ਦੇ ਨਾਲ। ਜਿਵੇਂ ਰੋਟੀ ਪੱਕ ਗਈ ਹੈ, ਸਬਜ਼ੀ ਤਿਆਰ ਹੈ, ਮਹਿਮਾਨਾਂ ਦੇ ਬੈਠਣ ਦੀ ਦੇਰ ਹੈ ਭਾਈ, ਇਸ ਤਰੀਕੇ ਦੇ ਨਾਲ। ਅੱਗੇ ਆ ਜਾਓ। ਜੇਕਰ ਇੱਕ ਸ਼ਬਦ ਨੂੰ ਵਾਕ ਵਿੱਚ ਦੁਹਰਾਉਣਾ ਹੋਵੇ ਤਾਂ ਉੱਥੇ ਕਿਹੜਾ ਚਿੰਨ੍ਹ ਪ੍ਰਯੋਗ ਹੁੰਦਾ ਹੈ? ਦੁਹਰਾਉਣਾ, ਕੀ ਦੁਹਰਾਉਣਾ? ਸ਼ਬਦ। ਤਾਂ ਅਸੀਂ ਉੱਥੇ ਜੋੜਨੀ ਪ੍ਰਯੋਗ ਕਰਦੇ ਹਾਂ। ਮੰਨ ਲਓ ਮੈਂ ਕਿਹਾ ਹੌਲੀ ਹੌਲੀ ਤੁਰ ਭਾਈ, ਡਿੱਗ ਨਾ ਪਈ, ਸੋ ਹੌਲੀ ਹੌਲੀ ਤਾਂ ਦੁਹਰਾ ਰਹੇ ਹਾਂ, ਇਸ ਕਰਕੇ ਇੱਥੇ ਅਸੀਂ ਜੋੜਨੀ ਦਾ ਪ੍ਰਯੋਗ ਕਰ ਰਹੇ ਹਾਂ। ਅਜਿਹਾ ਕਿਹੜਾ ਵਿਸ਼ਰਾਮ ਚਿੰਨ੍ਹ ਹੈ ਜੋ ਆਕਾਰ ਅਤੇ ਬਣਤਰ ਪੱਖੋਂ ਕੌਮਾ ਵਰਗੇ ਲੱਗਦਾ ਹੈ? ਕੌਮੇ ਵਰਗਾ ਲੱਗਦਾ ਹੈ ਬਈ, ਕੌਮੇ ਵਰਗਾ। ਤਾਂ ਛੁੱਟ ਮਰੋੜੀ ਹੈ, ਐੜਾ ਆਪਸ਼ਨ ਬਿਲਕੁਲ ਸਹੀ ਜਵਾਬ ਹੈ ਬੀ।
ਸੋ ਇਹ ਸਨ ਆਪਣੇ ਕੋਲੇ ਮੋਸਟ ਇੰਪੋਰਟੈਂਟ ਟੌਪਿਕ ਸਾਡਾ ਪੰਜਾਬੀ ਵਿਆਕਰਨ ਦਾ ਵਿਸ਼ਰਾਮ ਚਿੰਨ੍ਹਾਂ ਦੇ ਨਾਲ ਰਿਲੇਟਡ, ਤੇ ਆਪਾਂ ਸਾਰੇ ਹੀ ਵਿਸ਼ਰਾਮ ਚਿੰਨ੍ਹ ਅੱਜ ਵਾਲੀ ਕਲਾਸ ਦੇ ਵਿੱਚ ਕੰਪਲੀਟ ਕਰ ਲਏ ਆ। ਜੇਕਰ ਕੋਈ ਵੀ ਸਵਾਲ ਸਾਨੂੰ ਇਸ ਤਰ੍ਹਾਂ ਦਾ PSTET punjabi ਦੇ ਵਿੱਚ ਦੇਖਣ ਨੂੰ ਮਿਲਦਾ ਤਾਂ ਤੁਸੀਂ ਉਹਦਾ ਸਹੀ ਜਵਾਬ ਦੇ ਸਕਦੇ ਹੋ, ਕਿਉਂਕਿ ਆਪਾਂ ਵਿਸ਼ਰਾਮ ਚਿੰਨ੍ਹ ਸਾਰੇ ਕੰਪਲੀਟ ਕਰ ਲਿਆ। ਤੇ ਛੁੱਟ ਮਰੋੜੀ ਬਾਰੇ ਸਵਾਲ ਪੁੱਛਿਆ ਜਾਵੇ ਤਾਂ ਮਿੰਟ 'ਚ ਜਵਾਬ ਦੇ ਦੇਣਾ। ਤੇ ਦੂਜੀ ਗੱਲ, ਅਰਧ ਵਿਸ਼ਰਾਮ ਚਿੰਨ੍ਹ ਕਿਹੜਾ ਹੈ ਪੇਪਰ ਦੇ ਵਿੱਚ ਪੁੱਛਣ ਤਾਂ ਅਸੀਂ ਕਵਾਂਗੇ ਬਿੰਦੀ ਕੌਮਾ। ਅਲਪ ਵਿਸ਼ਰਾਮ ਚਿੰਨ੍ਹ ਕਿਹੜਾ ਹੈ ਤਾਂ ਅਸੀਂ ਕਵਾਂਗੇ ਕੱਲਾ ਕੌਮਾ। ਪੂਰਨ ਠਹਿਰਾਓ ਕਿਹੜਾ ਹੈ ਤਾਂ ਅਸੀਂ ਕਵਾਂਗੇ ਡੰਡੀ। ਬਸ ਆਹ ਗੱਲਾਂ ਯਾਦ ਰੱਖਣੀਆਂ ਬਹੁਤ ਜ਼ਰੂਰੀ ਹੈ ਤੇ ਬਾਕੀ ਆਪਾਂ ਸਾਰੇ ਕਰ ਹੀ ਲਏ ਹੈ। ਸੋ ਅੱਜ ਲਈ ਇੰਨਾ ਹੀ। ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਤਰੀਕੇ ਨਾਲ ਤਿਆਰੀ ਕਰ ਚੁੱਕੇ ਹੋਵੋਗੇ ਤੇ MCQ ਆਪਣੇ ਲਗਾ ਰਹੇ ਹੋਵੋਗੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਹੋਵੇਗੀ ਤੁਹਾਡੀ। ਤੇ ਦੂਸਰੀ ਗੱਲ ਹੈ, ਪੇਪਰ ਵੀ ਬਹੁਤ ਵਧੀਆ ਹੋਵੇਗਾ ਤੇ ਕਲੀਅਰ ਵੀ ਜ਼ਰੂਰ ਹੋਵੇਗਾ। ਬਸ ਆਪਣੇ ਖੁਦ ਤੇ ਯਕੀਨ ਰੱਖੋ, ਖੁਦ ਤੇ ਹੀ ਵਿਸ਼ਵਾਸ ਰੱਖੋ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ।